ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤੋਕੜ ਗੱਬਣ ਵੈੜ ਆ ਤੇ ਦੋ ਕੱਟੀਆਂ ਨੇ, ਇੱਕ ਤਾਜੀ ਸੂਈ ਵੈੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਵਧੀਆ, ਠੀਕ ਠਾਕ ਵੀਰੇ, ਵਧੀਆ ਠੀਕ ਠਾਕ ਚੱਲੀ ਜਾਂਦਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਰੇਟ ਆਪਣੇ ਜਾਇਜ਼ ਹੁੰਦੇ ਆ ਹਨਾ?
ਹਾਂਜੀ ਹਾਂਜੀ, ਜਮਾ ਬਿਲਕੁਲ ਜਾਇਜ਼ ਜੀ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਸਤਨਾਮ ਸਿੰਘ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਵੀਰੇ, ਨੇੜੇ ਪਿੰਡ ਰਹਿ ਗਿਆ ਭਦੌੜ ਸ਼ਹਿਰ।
ਹੂੰ ਠੀਕ ਆ।
ਹਾਂਜੀ, ਅਠਾਨਵੇਂ ਸੱਤ ਸੌ ਸੱਤਰ ਉਣਹੱਤਰ ਜ਼ੀਰੋ ਅਠਾਨਵੇਂ।
ਮੋਬਾਈਲ ਨੰਬਰ ਬੋਲ ਦਿਓ ਜੀ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈਂਦਾ, ਤਹਿਸੀਲ ਤਪਾ ਜੀ ਹਨਾ?
ਹਾਂਜੀ ਤਪਾ ਜੀ। ਹਾਂਜੀ
ਠੀਕ ਆ। ਇਧਰੋਂ ਸ਼ੁਰੂ ਕਰ ਦਈਏ ਬਾਈ।
ਹਾਂਜੀ,
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਤੋਕੜ ਗੱਬਣਾ ਹੈ।
ਇਹ ਤਿੰਨ ਮਹੀਨੇ ਦੀ ਚੈੱਕ ਪਾਸ ਹੈ ਵੀਰੇ, ਛੇ ਲੀਟਰ ਦੁੱਧ ਆ।
ਠੀਕ ਆ।
ਹਾਂਜੀ, ਦੂਜਾ ਸੂਏ ਵਾਸਤੇ ਐਤਕੀ।
ਛੇ ਲੀਟਰ ਦੁੱਧ ਆ। ਹੂੰ ਮੈਂ ਕਹਿਣਾ ਕਿਆ ਬਾਤ ਆ ਬਾਈ, ਬਰੀਡ ਚੈੱਕ ਕਰੋ, ਕਰਮ ਵਾਲੀ ਫੁੱਲ ਸਾਊ ਸੀਲ ਆ।
ਹਾਂ, ਫੁੱਲ ਵੱਡੀ ਹੈ, ਪੰਜਾਬ ਵਾਲੀ ਹੈ ਇੱਧਰ ਦੀ। ਹਾਂਜੀ, ਪੂਰੀ ਇੱਕ ਨੰਬਰ ਵੀਰੇ ਯਾਰ, ਜਿਵੇਂ ਮਰਜ਼ੀ ਬੈਠਾ ਰਹੋ, ਕੁਛ ਕਰ ਜਾਏ, ਪੂਰੀ ਸੀਲ ਠੰਡੀ ਹੈ, ਸਾਫ਼ ਹੈ, ਐ ਨਹੀਂ ਕੋਈ ਲੱਤ ਛੱਡ ਵਾਲੀ ਨਹੀਂ।
ਠੀਕ ਆ। ਕਿਆ ਬਾਤ ਆ ਬਾਈ, ਸਾਊ ਸੀਲ ਕਰਮ ਵਾਲੀ ਫੁੱਲ ਆ। ਲਾਲੀ ਬੜੀ ਆ ਬਾਈ ਕਰਮ ਵਾਲੀ ਦੇ ਹਨਾ।
ਹਾਂ, ਸਾਂਭੀ ਹੋਈ ਹੈ ਪੂਰੀ।
ਹੂੰ ਲਾਲੀ ਬਾਈ ਚੈੱਕ ਕਰੋ, ਕਿਆ ਬਾਤ ਆ। ਬਾਕੀ ਪਲੀ ਵੀ ਆ ਬਾਈ, ਕੋਈ ਛੋਟੀ ਨਾ ਸਮਝੇ, ਕੋਈ ਲਿੱਸੀ ਲਾਮੀ ਨਾ ਸਮਝੋ, ਬੋਦੀ ਚੈੱਕ ਕਰੋ ਲੈ, ਕਿਆ ਬਾਤ ਆ।
ਹਾਂ
ਛੋਟਾ ਛੋਟਾ ਕੰਨ ਆ, ਫੁੱਲ ਬਰੀਡ ਆ, ਫੁੱਲ ਪਲੀ ਵੀ ਹੈਗੀ। ਥਣ ਹਵਾਨਾ ਆਪਾਂ ਨੇੜੇ ਤੋਂ ਚੈੱਕ ਕਰਾਂਗੇ।
ਹਾਂ, ਬਹੁਤ ਚੰਗਾ ਥਣ ਦਾ ਵੀ, ਸਾਫ ਸੁਥਰੀ ਹੈ
ਕਿਆ ਬਾਤ ਆ ਬਾਈ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਪੀੜੀ ਦੇ ਪਾਵੇ ਵਾਲੇ ਥਣ ਜਿਹਨੂੰ ਆਪਾਂ ਕਹਦੇ ਉਹ ਲੱਗੇ ਹੋਏ ਕਰਮ ਵਾਲੀ ਦੇ ਬਾਈ। ਸਾਹਮਣੇ ਨੂੰ ਬਣਦੀ ਵਧੀਆ।
ਪੂਰੀ ਵਧੀਆ ਵੀਰੇ।
ਠੀਕ ਆ।
ਹਾਂ, ਅੱਜ ਹੀ ਆਈ ਆਪਣੇ ਕੋਲ, ਅੱਜ ਵੱਡੇ ਦਿਨ ਹੀ ਚੋਈ ਆਪਾਂ,
ਖੋਲ ਦੇ ਬਾਈ, ਤੋੜ ਦੇ ਬਾਈ। ਹੂੰ ਫੈਟ ਬਾਈ ਚੰਗੀ ਆਊ, ਜਰਸੀ ਆ ਗਈ, ਮਿਲਦੀ ਬਹੁਤ ਘੱਟ ਆ।
ਆਏ ਮੰਨ ਕੇ ਚਲੋ ਵੀ ਅੱਜ ਹੀ ਆਈ ਆਪਣੇ ਕੋਲ, ਅੱਜ ਆਪਾਂ ਵੱਡੇ ਦਿਨ ਹੀ ਚੋਈ ਆ।
ਹੂੰ ਠੀਕ ਆ ਬਾਈ।
ਮਾੜੇ ਨੌ ਬਣਾਉਣ ਵਾਲਾ ਇੱਕ ਡਾਕਟਰ ਦਾ।
ਠੀਕ ਆ। ਨੌ ਬਣਾਉਣ ਵਾਲੇ ਆ ਬਾਈ ਕਹਿੰਦਾ, ਹੋਰ ਕੋਈ ਚੱਕਰ ਨਹੀਂ ਹੈ ਨਾ ਤੋਰੇ ਤੇ।
ਹਾਂ, ਉਹ ਆਪਾਂ ਹਾਂ ਮੋਰ ਪਾਸੇ ਨਾ, ਹਾਂ ਹਾਂ, ਦੋ ਇੱਕ ਨੰਬਰ ਆ, ਜਮਾ ਕੰਪਲੀਟ ਹੈ, ਨੌ ਬਣਵਾ ਦਿਆਂਗੇ।
ਠੀਕ ਆ।
ਹਾਂ, ਅਗਲੇ ਪਾਸੇ ਦੋਨੇ ਨੌ
ਹੂੰ ਬਾਕੀ ਬਾਈ ਮੇਨ ਗੱਲ ਆ, ਰੰਗ ਰੂਪ ਚੈੱਕ ਕਰੋ, ਬੈੜ ਦਾ ਇੱਕ ਨੰਬਰ ਰੰਗ ਆ।
ਪੂਰੀ ਇੱਕ ਨੰਬਰ ਹੈ ਯਾਰ, ਐ ਨੌ ਬਣਾ ਕੇ ਵੀ ਦੇ ਦਾਂਗੇ।
ਹੂੰ ਫੁੱਲ ਪਲੀ ਵੀ ਆ, ਫੁੱਲ ਬਰੀਡ ਆ, ਚਮਕ ਬੈੜ ਤੇ ਚੈੱਕ ਕਰੋ, ਬੜੀ ਕਮਾਲ ਦੀ ਹੈਗੀ। ਤੇ ਬਾਈ ਫਿਰ ਕੀ ਮੁੱਲ ਰਹੂ ਦੇਣ ਲੈਣੇ ਦਾ?
ਮੁੱਲ ਇਹਦਾ ਯਾਰ ਆਪਾਂ ਡਾਕਟਰ ਪੰਤਾਲੀ ਵੀ ਕਰਾਂਗੇ।
ਠੀਕ ਆ।
ਹਾਂ, ਬਾਹਲਾ ਨਹੀਂ ਕਰਦੇ।
ਲੈ ਬਾਈ ਜਮਾ ਬਾਈ ਨੇ ਮੰਨ ਲਓ ਜਾਇਜ਼ ਮੁੱਲ ਕਰਤਾ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਇਆ ਮੁੱਲ ਕਰਾਂਗੇ, ਬਾਕੀ ਥੋੜਾ ਘਣਾ ਮਾਣ ਤਾਣ।
ਹਾਂ ਹਾਂ, ਕਰ ਦਿਆਂਗੇ ਡਾਕਟਰ।
ਠੀਕ ਆ ਬਾਈ, ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਕਰ ਦਿਆਂਗੇ। ਬਾਕੀ ਬਾਈ ਗੱਲ ਹੋਰ ਆ ਗਈ, ਦੁੱਧ ਵੀ ਨਾ ਜਿਹੜਾ ਹੋਊਗਾ ਜਮਾ ਮੱਝਾਂ ਨਾਲ ਦਾ ਹੋਊ ਕਿ ਨਹੀਂ ਬਾਈ?
ਮੱਝਾਂ ਨਾਲ। ਹਾਂ ਵੀਰੇ ਜਮਾ।
ਹੂੰ ਦੁੱਧ ਵੀ ਮੱਝਾਂ ਨਾਲ ਦਾ ਹੋਊ, ਗਰਮੀ ਬਿਲਕੁਲ ਹੀ ਨਹੀਂ ਮੰਨਣੀ।
ਹਾਂ, ਅਗਲੇ ਸੂਏ ਨੂੰ ਇਹ ਐ ਮੰਨ ਕੇ ਚਲੋ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਠੀਕ ਆ।
ਬਾਰਾਂ ਐਤਕੀ ਦੇ ਦਿੱਤਾ ਸੀ ਇਹਨੇ ਸੱਜਰ ਨੇ। ਹਾਂ, ਬਾਰਾਂ ਲੀਟਰ ਕੱਢਿਆ ਹੋਇਆ।
ਨਾਲੇ ਬਾਈ ਗੱਬਣ ਤੋਕੜ ਆ, ਚੈੱਕ ਪਾਸ ਆ, ਨਾਲੇ ਦੁੱਧ ਦਾ ਕਰਮ ਵਾਲੀ ਥੱਲੇ, ਦੋਨੇ ਗੱਲਾਂ ਮਿਲਦੀਆਂ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਹੂੰ ਅੱਗੇ ਬਾਈ ਦੋ ਨੰਬਰ ਤੇ।
ਦੋ ਨੰਬਰ ਤੇ ਝੋਟੀ ਹੈ ਡਾਕਟਰ, ਦੋ ਸਾਲ ਦੀ ਇਹ।
ਠੀਕ ਆ ਬਾਈ, ਦੰਦੋਂ ਖੀਰੀ ਆ, ਦੋ ਸਾਲ ਉਮਰ ਆ ਬਾਈ।
ਹਾਂਜੀ, ਖੀਰੀ ਹੋਈ ਹੈ।
ਕਿਹੜੇ ਸੀਮਨ ਦੀ ਆ ਪਤਾ ਤੁਹਾਨੂੰ?
ਇਹ ਕੋਹਿਨੂਰ ਦੀ ਹੈ ਡਾਕਟਰ।
ਕੋਹੇ ਨੂਰ ਦੀ।
ਹਾਂ, ਕੋਹਿਨੂਰ ਦੀ।
ਫੇਸ ਬੜਾ ਪਿਆਰਾ ਯਾਰ ਹਨਾ।
ਹਾਂਜੀ,
ਸਿੰਗ ਬਾਈ ਚੈੱਕ ਕਰੋ, ਜਮਾ ਕਰਮ ਵਾਲੀ ਨੇ ਨਾਲੋਂ ਮੋੜਿਆ ਵਾ, ਊਂ ਸਾਊ ਸੀ ਲਾ ਬਾਈ।
ਜਮਾ ਪੂਰੀ ਇੱਕ ਨੰਬਰ, ਜਿਵੇਂ ਮਰਜ਼ੀ ਉਹ ਕਰੀ ਜਾਓ, ਬਰੀਕ ਜਮਾ ਪੂਰੀ
ਠੀਕ ਆ, ਪਤਲੀ ਚਮੜੀ ਦੀ ਆ ਹਨਾ। ਹੂੰ, ਬਰੀਕ ਚਮੜੀ ਦੀ ਆ, ਪਤਲਾ ਜਿਹਾ ਪਿੰਡਾ ਕਰਮ ਵਾਲੀ ਦਾ। ਦੁੱਧ ਨੂੰ ਮੈਂ ਕਹਣਾ ਚੰਗੀ ਖਰੀ ਨਿਕਲੂ ਮੂਹਰੇ ਹਨਾ।
ਪੂਰੀ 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 ਇੱਕ ਨੰਬਰ। ਚਾਰ
ਕੀ ਰਿਕਾਰਡ ਸੀ ਬਾਈ ਮਦਰ ਦਾ ਪਤਾ ਕੁਛ?
ਬਈ ਯਾਰ ਚੌਦਾਂ ਪੰਦਰਾਂ ਕਿਲੋ ਕਹਿੰਦੇ ਸੀ, ਆਪਾਂ ਦੇਖੀ ਤਾਂ ਹੈ ਨਹੀਂ।
ਠੀਕ ਆ,
ਹਾਂ ਵੀ ਚੌਦਾਂ ਪੰਦਰਾਂ ਲੀਟਰ ਦਿੱਤਾ ਹੋਇਆ।
ਬਾਕੀ ਅੰਦਾਜ਼ਾ ਲਾਉਣਾ ਅਗਲੇ ਦਾ ਹਨਾ।
ਹਾਂ, ਕੱਦ ਵਜਨ ਕੱਦ ਬਹੁਤ ਹੈ, ਐ ਛੋਟੀ ਨਹੀਂ ਪੂਰੀ।
ਹੂੰ, ਕੱਦ ਬਾਈ ਚੈੱਕ ਕਰ ਲਓ, ਕੋਈ ਛੋਟੀ ਨਾ ਸਮਝੋ, ਕਿਆ ਬਾਤ।
ਹਾਂ, ਟੀਕ ਟੀਕੇ ਦੇ ਕਾਬਲ ਆ ਪੂਰੀ। ਹੁਣ
ਹੂੰ, ਟੀਕੇ ਦੇ ਕਾਬਲਾ, ਲੰਮੀ ਲੰਮੀ ਨਾ ਕਰਮ ਵਾਲੀ ਜੇ ਗੱਲ ਕਰੀਏ ਫੁੱਲ ਆ, ਪਲੀ ਪੁਲੀ ਬਹੁਤ ਆ।
ਤੋਰ ਕੇ ਵੀ ਵਿਖਾ ਦਿੰਦੇ ਆਪਾਂ।
ਬਾਕੀ ਤੋਰ ਦੋ। ਥਣ ਬਾਈ ਚਾਰ ਹੀ ਆ।
ਜਮਾ ਚਾਰ ਹੈ ਡਾਕਟਰ, ਗਰੰਟਡ।
ਠੀਕ ਆ, ਥਣ ਬਾਈ ਕਹਿੰਦਾ ਚਾਰ ਹੀ ਆ, ਆਪਾਂ ਚੈੱਕ ਕਰਾਣਾ।
ਹਾਂ, ਆਪਾਂ ਉਹ ਆਪਣੀ
ਥੋੜਾ ਜਿਹਾ ਜੱਕਦੀ ਜ਼ਰੂਰ ਆ ਬਾਈ, ਕੈਮਰੇ ਤੋਂ ਡਰਦੀ ਹੈਗੀ।
ਡਰਦੀ ਹੈ, ਡਰਦੀ ਹੈ। ਹਾਂ, ਆਏ
ਬਾਕੀ ਚਮਕ ਚੈੱਕ ਕਰੋ ਕੱਟੀ ਤੇ, ਲੈ ਸੈਨਿੰਗ ਸੂਨਿੰਗ ਬੜੀ ਆ ਬਾਈ ਹਨਾ।
ਪੂਰੀ ਇੱਕ ਨੰਬਰ ਹੈ ਲੈ।
ਹੂੰ, ਮੇਨ ਗੱਲ ਹੁੰਦੀ ਆ ਬਾਈ ਢਾਂਚਾ ਚੈੱਕ ਕਰੋ, ਲੱਤਾਂ ਲੁੱਤਾਂ ਫੁੱਲ ਲੰਮੀਆਂ ਹੈ ਤਾਂ ਬੱਚਾ ਹੈਗਾ, ਜਦੋਂ ਨੂੰ ਪਾਲਣਾ ਬਹੁਤ ਕਮਾਲ ਦੀ ਤਿਆਰ ਹੋਣਾ ਹਨਾ।
ਹਾਂ, ਪੂਰੀ ਪੂਰੀ ਚੰਗੀ ਝੋਟੀ ਬਣੂਗੀ, ਐ ਨਹੀਂ ਕੋਈ ਕਮੀ ਨਹੀਂ ਕੋਈ।
ਹੂੰ, ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣੇ ਦਾ?
ਇਹਦਾ ਮੁੱਲ ਡਾਕਟਰ ਆਪਾਂ ਕਰਿਆ ਬਾਈ ਚੁਤਾਲੀ ਹਜ਼ਾਰ ਰੁਪਇਆ, ਮਾਨਤਾਨ ਕਰ ਦਿਆਂਗੇ।
ਮਾਨ ਤਾਨ ਹੋ ਜੂ।
ਹਾਂ,
ਠੀਕ ਆ, ਚੁਤਾਲੀ ਹਜ਼ਾਰ ਰੁਪਿਆ ਬਾਈ ਕਹਿੰਦਾ ਬਾਈ ਮੁੱਲ ਆ ਕੱਟੀ ਦਾ। ਬਾਕੀ ਪਲੀ ਵੀ ਦੇਖੋ, ਕੱਟੀ ਬਾ ਕਮਾਲ ਆ ਗਈ। ਬਾਕੀ ਥਣ ਬਹੁਤ ਚੰਗਾ ਲੱਗਾ ਬੱਲਾ ਬਾਈ, ਥਣ ਬੜਾ ਚੰਗਾ ਯਾਰ ਹਨਾ।
ਥਾਣ ਇੱਕ ਨੰਬਰ, ਪੂਰਾ ਇੱਕ ਨੰਬਰ ਆ ਬਾਈ, ਚਾਰ ਇੰਚਾਂ,
ਹੂੰ, ਇੱਕ ਨੰਬਰ ਥਣ ਆ। ਬਾਕੀ ਚੌੜੀ ਚੂੜੀ ਚੈੱਕ ਕਰੋ, ਚੜਾਈ ਚੂੜੀ ਕਰਮ ਵਾਲੇ ਦੀ ਫੁੱਲ ਆ।
ਕੋਈ ਫੋਟ ਸਾਂਗ ਨਹੀਂ ਜੀ।
ਹੂੰ, ਕੋਈ ਫੋੜ ਸੰਗ ਨਹੀਂ, ਚਾਰ ਹੀ ਥਣ।
ਤਿੰਨ ਨੰਬਰ ਤੇ ਆ ਗਈ ਜੀ ਬੱਲੀ, ਚਾਹੇ ਨੀਲੀ ਦਾ ਵੀ ਕਹਿ ਲਓ, ਪੂਛ ਚਿੱਟੀ ਹੈ।
ਠੀਕ ਆ, ਚਾਹੇ ਬੱਲੀ ਕਰੋ। ਹੂੰ,
ਹਾਂਜੀ, ਇਹ ਵੀ ਬਹੁਤ ਚੰਗਾ ਥਾਂ ਤੁਹਾਨੂੰ, ਇੱਕ ਨੰਬਰ।
ਸੀਲ ਬਹੁਤ ਆ ਹਨਾ।
ਬਾਹਲੀ ਜ਼ਿਆਦਾ ਸੀਲ ਹੈ ਉਹ ਤਾਂ, ਇਹ ਮਾੜਾ ਮੋਟਾ ਡਰਦੀ ਹੈ, ਇਹ ਤਾਂ ਬਾਹਲੀ ਜ਼ਿਆਦਾ।
ਲੈ ਬਾਈ, ਹੂੰ, ਜਮੇ ਨਹੀਂ ਡਰਦੀ, ਕਰਮ ਵਾਲੀ ਗਾਂ ਵਰਗੀ ਆ ਹਨਾ।
ਹਾਂ,
ਬਾਕੀ ਬਾਈ ਨੀਲੀ ਰਾਵੀ ਮੰਨ ਲਓ, ਉਹ ਨੀਲੀ ਰਾਵੀ ਬਰੀਡ ਚ ਆਉਂਦੀ ਆ ਹਨਾ।
ਆਉਂਦੀ ਆਉਂਦੀ ਅੱਖਾਂ ਅੱਖਾਂ ਬਹੁਤ ਚੰਗੀਆਂ ਹੋਈਆਂ, ਦੋਨੋਂ ਚਿੱਟੀਆਂ।
ਲੈ ਬਾਈ ਅੱਖਾਂ ਚੈੱਕ ਕਰੋ, ਕਿਆ ਬੜੀਆਂ ਕਮਾਲ ਦੀਆਂ ਅੱਖਾਂ ਨਾ।
ਹਾਂ,
ਨਗੀਨਾ ਹੈਗਾ ਬੱਚੇ ਦਾ, ਫੇਸ ਹੀ ਬੜਾ ਪਿਆਰਾ ਯਾਰ, ਨਿੱਕਾ ਜਿਹਾ ਮੂੰਹ ਆ ਜਮਾ ਹਨਾ।
ਬਹੁਤ ਜ਼ਿਆਦਾ ਚੰਗੀ ਕੱਟੀ ਹੈ,
ਕੰਨ ਵੀ ਜਮਾ ਨੇੜੇ, ਮਤਲਬ ਸਿੰਗ ਵੀ ਨੇੜੇ ਮੋੜਿਆ ਵਾ ਹਨਾ।
ਜੰਮ ਨਾਲ ਹੀ ਮੁੜ ਗਈ। ਹਾਂ, ਪੂਰੀ ਇੱਕ ਸੋਹਣੀ ਹੈ ਕੱਟੀ ਇਹ, ਉਦੋਂ ਬਸ ਤਿੰਨ ਕੁ ਮਹੀਨੇ ਛੋਟੀ ਹੈ।
ਹੂੰ, ਜਮਾ ਨੇੜੇ ਮੋੜਿਆ ਵਾ ਕਰਮ ਵਾਲੀ ਦਾ। ਹੂੰ, ਠੀਕ ਆ, ਉਹ ਤਾਂ ਤਿੰਨ ਕੁ ਮਹੀਨੇ ਛੋਟੀ ਆ, ਚੌੜੀ ਬੜੀ ਆ ਬਾਈ ਪਿੱਛੇ ਤੋਂ।
ਹਾਂ, ਚੌੜੀ ਬਹੁਤ ਜ਼ਿਆਦਾ, ਬਾਹਲੀ ਚੰਗੀ ਮੱਝ ਦੀ ਹੈ ਤਾਂ।
ਹੂੰ, ਲੈ ਬਾਈ ਪਿੱਠ ਪੂੜਾ ਚੈੱਕ ਕਰੋ।
ਇਹ ਐ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਤਰੀਕੇ ਦੀ ਹੈ। ਮੱਝ ਬਹੁਤ ਚੰਗੀ ਸੀਗੀ ਜਿਹਦੀ ਕੱਟੀ ਹੈ।
ਠੀਕ ਆ, ਮਦਰ ਦਾ ਰਿਕਾਰਡ ਕੁਛ ਪਤਾ ਵੀਰੇ?
ਹਾਂ, ਮੱਝ ਉਹਦਾ ਤਾਂ ਵੀਰੇ ਅਠਾਰਾਂ ਲੀਟਰ ਦਾ ਰਿਕਾਰਡ ਹੈ।
ਠੀਕ ਆ।
ਹਾਂ, ਨੀਲੀ ਰਾਵੀ ਉਹ ਪਿਓਰ ਚ ਆ ਗਈ। ਇਹ ਆਪਾਂ ਕਹਿ ਨਹੀਂ ਸਕਦੇ ਵੀ ਕਿਹੜੇ ਦੀ ਹੈ ਨਾ।
ਹੂੰ, ਠੀਕ ਆ ਬਾਈ।
ਹਾਂ, ਮਾਂ ਤੇ ਅਠਾਰਾਂ ਲੀਟਰ ਦੁੱਧ ਆ,
ਬਾਕੀ ਪਲੀ ਵੀ ਦੇਖੋ ਬਾਈ, ਬੱਚੇ ਐ ਮੰਨ ਲਓ ਦੋਵੇਂ ਟੀਕਿਆਂ ਦੇ ਕਾਬਲ ਆ।
ਪੂਰੀਆਂ ਵਧੀਆ ਪਲੀਆਂ ਗਈਆਂ,
ਹੂੰ, ਪੂਰੀਆਂ ਵਧੀਆ ਪਲੀਆਂ, ਚੰਗੀ ਖੁਰਾਕ ਤੇ ਤਿਆਰ ਹੋ ਗਈਆਂ ਬਾਈ, ਦੱਸਣਗੀਆਂ ਕਿ ਨਹੀਂ ਮੂਹਰੇ।
ਦੱਸਣਗੀਆਂ। ਹਾਂ, ਪੂਰੀਆਂ ਸਿਰੇ ਦੀਆਂ ਬਣਨਗੀਆਂ ਝੋਟੀਆਂ।
ਹੂੰ, ਇਹਦਾ ਬਾਈ ਫਿਰ ਕੀ ਮੁੱਲ ਆ?
ਮੁੱਲ ਇਹਦਾ ਵੀ ਉਨਾ ਹੀ ਹੈ ਬਾਈ, ਚੁਤਾਲੀ ਵੀ ਇਹਦਾ।
ਚੁਤਾਲੀ ਹਜ਼ਾਰ ਹੀ। ਤੇ ਜੇ ਕੋਈ ਵੀਰ ਬਾਈ ਦੋਵੇਂ ਜੋੜਾ ਇਕੱਠਾ ਹੀ ਲਵੇ ਨਗੀਨਿਆਂ ਦਾ?
ਦੋਵੇਂ ਤੇ ਦੋਨੇ ਅੱਸੀ ਦੀਆਂ ਦੇ ਦਾਂਗੇ।
ਠੀਕ ਆ, ਦੋਵੇਂ ਬਾਈ ਕਹਿੰਦਾ ਬਾਈ ਅੱਸੀ ਹਜ਼ਾਰ ਦੀਆਂ ਦੇ ਦਾਂਗੇ।
ਹਾਂ, ਜੋੜਾ ਦੋ
ਐ ਮੰਨ ਲਓ ਵੀ ਜਮਾ ਟੌਪ ਦੇ ਨਗੀਨੇ ਆ।
ਬਣਨ ਨਾਲ ਕੇ ਜਮਾ ਤੇ ਮਹੀਨੇ ਚ ਬਣ ਜਾਣਾ, ਦੋ ਚ ਬਣ ਜਾਣਾ ਨਾ।
ਹੂੰ, ਜਮਾ ਬਣਨ। ਬਾਕੀ ਹਜੇ ਦੰਦੋਂ ਬਾਈ ਕਹਿੰਦਾ ਖੀਰੀਆਂ ਨੇ, ਬੱਚੇ ਆ।
ਖੀਰ ਗਈਆਂ, ਖੀਰ ਗਈਆਂ ਬਈ।
ਠੀਕ ਆ ਬਾਈ।
ਅੱਗੇ ਬਾਈ ਆਹ ਵੈੜ ਚਾਰ ਨੰਬਰ,
ਇਹ ਚਾਰ ਨੰਬਰ ਦਾ ਸੂਈ ਨੂੰ ਹੋ ਗਿਆ ਨੂੰ ਮਹੀਨਾ।
ਇੱਕ ਮਹੀਨਾ।
ਹਾਂ, ਬੱਚੀ ਜਰਸੀ ਹੈ ਮਗਰ।
ਠੀਕ ਆ, ਬੱਚਾ ਜਰਸੀ ਦਾ ਆ ਗਿਆ ਹਨਾ।
ਹਾਂ, ਗਾਂ ਵੀ ਕ੍ਰਾਸ ਜਰਸੀ ਦੀ ਹੋਈ ਹੈ।
ਠੀਕ ਆ,
ਹਾਂ, ਦੁੱਧ ਇਸ ਟਾਈਮ ਤੇਰਾਂ ਲੀਟਰ ਖੁੱਲਾ, ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਠੀਕ ਆ ਬਾਈ,
ਤੇ ਇੱਕ ਉਰਲੇ ਥਣ ਚ ਮਾੜਾ ਜਿਹਾ ਸਰੂ ਆ ਥੱਲੇ, ਦੋ ਧਾਰਾਂ ਪੈਂਦੀਆਂ ਮੂਹਰਲੇ ਚ।
ਠੀਕ ਆ, ਠੀਕ ਆ, ਬਾਕੀ ਓਕੇ ਆ।
ਹਾਂ, ਬਾਕੀ ਓਕੇ ਆ, ਸਭ ਕੰਪਲੀਟ ਆ। ਸੀਲ ਠੰਡੀ ਬਹੁਤ ਜ਼ਿਆਦਾ ਆ, ਜਿਵੇਂ ਮਰਜ਼ੀ ਚੋਈ ਚੱਲੋ, ਕੋਈ ਪਰਵਾਹ ਨਹੀਂ, ਨਿਆਣਾ ਪਾਓ ਨਾ ਪਾਓ।
ਹੂੰ, ਥਣ ਬਾਈ ਚੈੱਕ ਕਰੋ। ਠੀਕ ਆ, ਥਣ ਬਾਈ ਬਹੁਤ ਚੰਗਾ ਗਾ,
ਔਰ ਚ ਨਾ ਮਾੜਾ ਜਿਹਾ ਸਰੂ ਹੈ, ਕੋਈ ਵੱਡੀ ਪ੍ਰੋਬਲਮ ਨਹੀਂ, ਜਿਹਨੀ ਮਾੜੀ ਧਾਰ ਨਾਲ ਸਿੱਟਾ ਜਿਹਾ ਮਾਰਦੀ ਹੈ।
ਵੀ ਮਾੜਾ ਜਿਹਾ।
ਹਾਂ, ਮਾੜਾ ਜਿਹਾ ਉਨੀ ਕੁ ਹੀ ਹੈ।
ਠੀਕ ਆ ਬਾਈ, ਬਾਕੀ ਰੰਗ ਰੂਪ ਬੜਾ ਚੰਗਾ ਹਨਾ।
ਹਾਂ, ਰੰਗ ਰੂਪ ਪੂਰੀ ਵਧੀਆ, ਬੱਸੀ ਵੀ ਚੰਗੀ ਹੈ ਮਗਰ, ਦੁੱਧ ਦੀ ਫੈਟ ਫੁੱਟ ਬਹੁਤ ਵਧੀਆ।
ਹੂੰ ਹੂੰ ਕਿਉਂਕਿ ਬਾਈ ਗਰਮੀ ਨਹੀਂ ਨਾ ਮੰਨਣੀ, ਮੇਨ ਗੱਲ ਤਾਂ ਬਾਈ ਆਹੀ ਆ, ਗਰਮੀ ਨਹੀਂ ਮੰਨਣੀ।
ਨਾ ਨਾ, ਗਰਮੀ ਵਾਲੀ ਹੈ ਨਹੀਂ, ਐ ਨਹੀਂ ਵੀ ਗਰਮੀ ਮੈਨੂੰ।
ਪਲੀ ਪੁਲੀ ਵੀ ਬਹੁਤ ਆ ਬਾਈ, ਚੈੱਕ ਕਰੋ।
ਬਹੁਤ ਵਧੀਆ ਦੁੱਧ ਚਵਾਈ ਚ ਵੀ ਬਹੁਤ ਚੰਗੀ ਆ।
ਬੱਚਾ ਕਰਮ ਵਾਲੀ ਦੇ ਮਗਰ ਬੱਸੀ ਆ, ਬੱਸੀ ਵੀ ਬਹੁਤ ਕੁਆਲਿਟੀ ਦੀ ਆ, ਜਰਸੀ ਦਾ ਬੱਚਾ ਹੈਗਾ।
ਇਹ ਵੀ ਜਰਸੀ ਕ੍ਰਾਸ ਹੀ ਆ ਗਈ ਮਨ ਕਾਲੇ ਰੰਗ ਚ।
ਹੂੰ, ਇਹ ਵੀ ਜਰਸੀ ਕ੍ਰਾਸ ਆ ਗਈ ਬਾਈ, ਉਹ ਮਤਲਬ ਬੱਚਾ ਜਰਸੀ ਚ ਆ ਗਿਆ, ਥੋੜਾ ਜਿਹਾ ਲਾਲ ਰੰਗ ਚ ਆ ਗਿਆ।
ਹਾਂ, ਐ ਨਹੀਂ ਉਹ ਨਹੀਂ ਹੈ, ਲੱਤਾਂ ਸੜਾਂ ਵਾਲੀ ਨਹੀਂ ਵੀ ਜਿਵੇਂ ਕ੍ਰਾਸ ਜੀ ਚ ਹੈ ਵੀ ਲੱਤ ਸੜ ਮਾਰੂਗੀ, ਉਹ ਚੀਜ਼ ਨਹੀਂ।
ਕਿਆ ਬਾਤ ਆ ਬਾਈ, ਲੈ ਠੰਡੀ ਸੀਲ ਚੈੱਕ ਕਰੋ ਬਾਈ।
ਲੈ ਜਿਵੇਂ ਮਰਜ਼ੀ ਬੈਠੇ ਰਹੋ ਥੱਲੇ, ਜਿਵੇਂ ਮਰਜ਼ੀ ਕਰ
ਇੱਕ ਗੱਲ ਹੋਰ ਆ, ਦੁੱਧ ਵੀ ਜਿਹੜਾ ਗਾੜਾ ਹੋਊਗਾ ਕਿ ਨਹੀਂ?
ਪੂਰਾ ਇੱਕ ਨੰਬਰ ਦੁੱਧ ਆ ਬਈ।
ਹੂੰ,
ਬਸ ਉਹੀ ਹੈ ਜੇ ਮਾੜੀ ਪ੍ਰੋਬਲਮ ਜਿਹੜੀ ਉਹ ਵੱਡੀ ਨਹੀਂ ਗਈ, ਜਿਹਨੀ ਦੁੱਧ ਸਹੀ ਹੈ ਬਿਲਕੁਲ, ਨਾਲ ਸਿੱਟਾ ਜਾਂ ਆਪਾਂ ਦੱਸ ਦਿਆਂਗੇ, ਅਗਲਾ ਦੂਰੋਂ ਆਵੇ ਹਨਾ।
ਠੀਕ ਆ।
ਹਾਂ, ਉਹ ਉਹਦੇ ਕੋਈ ਬਾਹਲੇ ਤਾਂ ਵਿਚਾਰ ਤਾਂ ਇਸ ਤਾਂ ਕਰਦੇ ਨਹੀਂ, ਕੋਈ ਖਾਸ ਵੀ ਨਹੀਂ ਕਰਦੇ, ਜਿਨ੍ਹਾਂ ਨੂੰ ਪਤਾ ਹੀ ਹੈ।
ਹੂੰ, ਕੱਦ ਬਾਈ ਚੈੱਕ ਕਰੋ, ਬਰੀਡ ਚੈੱਕ ਕਰੋ, ਬਾ ਕਮਾਲ।
ਆਮ ਪਤਾ ਵੀ ਨਹੀਂ ਲੱਗਦਾ, ਆਪਾਂ ਦੱਸਤਾ ਪਰ ਬਈ ਕਈ ਤਾਂ ਅਗਲਾ ਨਾ ਦੱਸਿਆ ਚੰਗਾ ਰਹਿੰਦਾ।
ਹੂੰ, ਤੇ ਸ਼ਾਮ ਨੂੰ ਬਣਦੀ ਬਣਦੀ ਕਿਵੇਂ ਆ ਬਾਈ?
ਬਹੁਤ ਵਧੀਆ ਬਣਦੀ ਹੈ ਵੀਰੇ।
ਠੀਕ ਆ, ਲੇਵਾ ਚੈੱਕ ਕਰੋ ਬਾਈ, ਫੀਟਿੰਗ ਬੜੀ ਕਮਾਲ ਦੀ ਆ ਲੇਵੇ ਦੀ ਕਰਮ ਵਾਲੀ ਦੀ।
ਹਾਂ,
ਬਾਕੀ ਥਣ ਬਹੁਤ ਚੰਗਾ ਲੱਗਿਆ ਬਾਈ।
ਆਪਣੇ ਕੋਲੇ ਅੱਜ ਹੀ ਆਈਆਂ ਇਹ ਤੇ ਜਰਸੀ ਬਾਈ, ਇੱਕ ਬਾਕੀ ਦਾ ਹੱਥ ਵੀ ਨਾ ਲਾਵੇ, ਉਹ ਜਿਹੜਾ ਮਾੜਾ ਸਿੱਟਾ ਹੈਗਾ ਉਹ ਦੱਸਤਾ ਆਪਾਂ।
ਚਵਾਈ ਚ ਬਈ ਊਂ ਇੱਕ ਨੰਬਰ ਆ ਬਾਈ। ਠੀਕ ਆ,
ਹਾਂ ਵੀ ਸਿੱਟਾ ਜਿਹਾ ਹੈਗਾ ਉਰਲੇ ਥਾਂ ਚ।
ਤੇ ਕੀ ਮੁੱਲ ਰਹੂ ਬਾਈ ਫਿਰ?
ਮੁੱਲ ਇਹਦਾ ਪੰਤਾਲੀ ਹੈ, ਮਾਨਤਾਨ ਕਰ ਦਿਆਂਗੇ।
ਮਾਨ ਤਾਨ ਹੋ ਜੂ।
ਹਾਂ।
ਠੀਕ ਆ, ਇਹਦਾ ਮੁੱਲ ਹੈਗਾ ਬਾਈ ਕਹਿੰਦਾ ਮਾਨ ਪੰਤਾਲੀ ਹਜ਼ਾਰ, ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਕਰ ਦਿਆਂਗੇ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।